ਸਾਲ ਦੀ ਪਹਿਲੀ ਆਮ ਜ਼ਗਦੀ ਰਿਕਵਰੀ ਹੈਗੀ ਇਹਦੇ ਚ ਬੇਸਿਕਲੀ ਅਸਲੇ ਰਾਇਨਾਂ ਨੇ ਲੜਾਈ ਝਗੜਾ ਕਰਨਾ ਸੀ ਜਿਹੜੇ ਅਸੀਂ ਤਿੰਨ ਦੋਸ਼ੀ ਗ੍ਰਫਤਾਰ ਕੀਤੇ ਇਹਦੇ ਚ ਸਾਡੀ ਸੀਆਈਏ ਇਨਚਾਰਜ ਇੰਸਪੈਕਟਰ ਅਮਨ ਐਂਟੀਨਾਰਕੋਟਿਕ ਸੈਲ ਦੇ ਇਨਚ ਐਂਟੀਨਾਰਕੋਟਿਕ ਸੈਲ ਵੰਦ ਇਨਚਾਰਜ ਇੰਸਪੈਕਟਰ ਜਗਜੀਵਨ ਸਿੰਘ ਔਰ ਅੰਡਰ ਦ ਸੁਪਰਵੀਜ਼ਨ ਆਫ ਐਸਪੀਡੀ ਪਗਜਨ ਮਾਦਮ ਇਹਨਾਂ ਸਾਰਿਆਂ ਨੇ ਕੋਆਰਡੀਨੇਟਡ ਮਿਹਨਤ ਕੀਤੀ ਹੈ ਜੀ ਜਿਹਦੇ ਤੋਂ ਸਾਨੂੰ ਇਹ ਸਫਲਤਾ ਮਿਲੀ 9 ਤਰੀਕ ਨੂੰ ਸਿਟੀ ਖੰਨਾ ਦੇ ਏਰੀਆ ਵਿੱਚ ਫੋਕਲ ਪੁਆਇੰਟ ਖੰਨਾ ਤੇ ਸਾਡੀ ਪੁਲਿਸ ਪਾਟੀ ਮੌਜੂਦ ਸੀ ਜਦੋਂ ਸਾਨੂੰ ਗੋਬਿੰਦਗੜ ਸਾਈਡ ਤੋਂ ਤਿੰਨ ਨੌਜਵਾਨਾਂ ਦੇ ਨਜ਼ਰ ਆਏ ਉਹਨਾਂ ਨੂੰ ਸ਼ੱਕ ਦੇ ਬਿਨਾਂ ਤੇ ਰਾਉਂਡ ਅਪ ਰੋਕਿਆ ਗਿਆ ਤੇ ਉਹਨਾਂ ਦੀ ਜਦੋਂ ਉਹਨਾਂ ਨੂੰ ਪੁੱਛਿਆ ਗਿਆ ਉਹਨਾਂ ਨੇ ਇੰਟਰੋਡਕਸ਼ਨ ਤੋਂ ਉਹਨਾਂ ਨੇ ਦੱਸਿਆ ਕਿ ਨਾ ਆਪਣਾ ਨਾਮ ਅਸ਼ਦੀਪ ਸਿੰਘ ਉਰਫ ਬਿੱਲਾ ਰਹਿਣ ਵਾਲਾ ਵਾਸੀ ਜੈ ਸਿੰਘ ਵਾਲਾ ਬਾਗਾ ਪੁਰਾਣਾ ਜ਼ਿਲ੍ਹਾ ਮੋਗਾ ਦਾ ਦੱਸਿਆ ਦੂਜਾ ਵਿਅਕਤੀ ਜਗਸੀਰ ਜਗਸੀਰ ਸਿੰਘ ਉਰਫ ਅਜੇ ਉਰਫ ਕਟਾ ਇਹ ਵੀ ਵਾਸੀ ਵਾਸੀ ਬਾਗਾਪੁਰਾਣਾ ਜ਼ਿਲ੍ਹਾ ਮੋਗਾ ਦਾ ਔਰ ਤੀਜਾ ਵਿਅਕਤੀ ਦਾ ਨਾਮ ਡਿਪਟੀ ਸ਼ਰਮਾ ਉਰਫ ਜਾਨੂ ਅਗੇਨ ਵਾਸੀ ਬਾਗਾਪੁਰਾਣਾ ਜ਼ਿਲ੍ਹਾ ਮੋਗਾ ਦਸਿਆ ਇਹਨਾਂ ਦੀ ਜਦੋਂ ਫਿਜ਼ੀਕਲ ਫਿਸਕਿੰਗ ਕੀਤੀ ਗਈ ਚੈਕਿੰਗ ਕੀਤੀ ਗਈ ਤਲਾਸ਼ੀਚ ਇਹਨਾਂ ਤੋਂ ਜਿਹੜਾ ਅਸ਼ਤੀਫ ਹੈ ਉਹਦੇ ਡੱਬ ਵਿੱਚੋਂ ਇੱਕ ਦੇਸੀ ਪਿਸਤਲ 32 ਬੋਰ ਸਮੇਤ ਮੈਗਜ਼ੀਨ ਅਲੋਂਗ ਵਿਦ 1 ਮੋਰ ਐਕਸਟਰਾ ਮੈਗਜ਼ੀਨ ਮਿਲੀ ਜਿਹੜਾ ਜਗਸੀਰ ਸਿੰਘ ਹੈ ਇਹਦੇ ਪਾਸੋਂ ਵੀ ਇਹਦੇ ਡੱਬ ਚੋਂ ਸਾਨੂੰ ਇੱਕ ਦੇਸੀ ਪਿਸਟਲ 32 ਬੋਰ ਬਰਾਮਦ ਹੋਈ ਵਿਦ ਮੈਗਜ਼ੀਨ ਐਂਡ ਦਿਪਤੀ ਸ਼ਰਮਾ ਪਾਸੋਂ ਵੀ ਇਦਾਂ ਹੀ ਇੱਕ ਦੇਸੀ ਪਿਸਟਲ ਸਮੇਤ ਮੈਗਜ਼ੀਨ ਬਰਾਮਦ ਹੋਈ ਇਸ ਇਸ ਬਿਹਫ ਤੇ ਇਹਨਾਂ ਤਿੰਨਾਂ ਤੇ ਮੁਕੱਦਮਾ ਨੰਬਰ 8 ਅੰਡਰ ਸੈਕਸ਼ਨ 25 54 59 ਅਸਲਾ ਐਕਟ थाना ਸਿਟੀ 1 ਦਰਜ ਕੀਤਾ ਗਿਆ ਔਰ ਜਦੋਂ ਨਾਲ ਦੀ ਅਗਲੀ ਤਫਤੀਸ਼ ਕੀਤੀ ਗਈ ਉਦੋਂ ਹੀ ਪਤਾ ਲੱਗਿਆ ਕਿ ਜਿਹੜੇ ਤਿੰਨੋਂ ਦੋਸ਼ੀ ਹੈ ਇਹ ਜਿਹੜਾ ਅਸਲਾ ਹੈ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸਿਗੇ ਔਰ ਇਹਨਾਂ ਨੇ ਜਿਹੜੀ ਕੋਈ ਪਰਸਨਲ ਰੰਜਿਸ਼ ਸੀਗੀ ਦੁਸ਼ਮਣੀ ਉਹਦੇ ਇਹਨਾਂ ਦਾ ਪਲਾਨ ਸੀਗਾ ਲੜਾਈ ਝਗੜੇ ਜੀ ਨਾ ਵੈਪਨਸ ਨੂੰ ਕੋਈ ਨਾ ਕੋਈ ਵੱਡਾ ਅਪਰਾਧ ਕਰਨ ਚ ਯੂਜ਼ ਕਰਨਾ ਸੀਗਾ ਸੋ ਸਾਡੀ ਟੀਮ ਨੇ ਇਹਨਾਂ ਦਾ ਜਿਹੜਾ ਅਗਲਾ ਕ੍ਰਾਈਮ ਸੀਗਾ ਉਹਨੂੰ ਆਪਣੇ ਮੁਸਤੈਦੀ ਨਾਲ ਪ੍ਰੀਐਮਟ ਕੀਤਾ ਔਰ ਅੱਗੇ ਅਸੀਂ ਇਹਨਾਂ ਨੂੰ ਰਿਮਾਂਡ ਲੈ ਕੇ ਚੈੱਕ ਕਰਾਂਗੇ ਕਿ ਇਹਨਾਂ ਦੇ ਹੋਰ ਕੀ ਕੀ ਪਲਾਨ ਸੀਗੇ ਤੇ ਇਹ ਮੈਂ ਦੱਸਣਾ ਚਾਹਾਂਗੀ ਕਿ ਜਿਹੜੇ ਅਸ਼ਤੀਪ ਔਰ ਜਗਸੀਰ ਦੋਨਾਂ ਤੇ ਪੁਰਾਣੀ ਕ੍ਰਿਮੀਨਲ ਹਿਸਟਰੀ ਹੈ ਅਰਸ਼ਦੀਪ ਤੇ ਆਲਰੇਡੀ ਅਰਾਊਂਡ ਸੱਤ ਮੁਕਦਮੇ ਦਰਜ ਹੈਗੇ ਲੜਾਈ ਝਗੜੇ ਦੇ ਲੂਟਾ ਖੋਹਾ ਦੇ ਅਸਲੇ ਦਾ ਔਰ ਜਿਹੜਾ ਮੋਬਾਈਲ ਜੇਲ੍ਹ ਚ ਮੋਬਾਈਲ ਲੈ ਕੇ ਜਾਂਦੇ ਇਹ ਜ਼ਿਆਦਾ ਇਹਨਾਂ ਦੇ ਪਰਚੇ ਮੋਗਾ ਔਰ ਫਰੀਦਕੋਟ ਜ਼ਿਲ੍ਹਿਆਂ ਚ ਹੈਗੇ ਔਰ ਇਹ ਅਰਾਊਂਡ 1 ਮਹੀਨੇ ਪਹਿਲਾਂ ਬੇਲ ਤੇ ਆਇਆ ਸੀਗਾ ਜੇਲ੍ਹ ਤੋਂ ਔਰ ਜਿਹੜਾ ਜਗਸੀਰ ਇਹਦੇ ਤੇ ਵੀ ਪਹਿਲਾਂ ਦੋ ਪਰਚੇ ਦਰਜ ਹੋਗੇ ਜੀ ਮੋਗਾ ਜ਼ਿਲ੍ਹੇ ਚ ਇੱਕ ਐਨਡੀ ਦਾ ਹੈਗਾ ਔਰ ਇੱਕ 302 307 ਦੋਨੋਂ ਹੀ ਜ਼ਿਲ੍ਹਾ ਮੋਗਾ ਦੇ ਹੈ ਤੇ ਜਿਹੜਾ ਡਿਪਟੀ ਸ਼ਰਮਾ ਇਹਦੇ ਤੇ ਪੁਰਾਣੀ ਕੋਈ ਕ੍ਰਿਮੀਨਲ ਹਿਸਟਰੀ ਨਹੀਂ ਹੈ ਸੋ ਕੁੱਲ ਮਿਲਾ ਕੇ ਸਾਨੂੰ ਇਸ ਕੇਸ ਚ ਤਿੰਨ ਦੇਸੀ ਪਿਸਟਲ ਬਰਾਮਦ ਹੋਏ ਔਰ ਚਾਰ ਮੈਗਜ਼ੀਨਸ ਬਰਾਮਦ ਹੋਏ ਕਿੰਨੀ ਕੇਜ ਹੈ ਅੱਜ ਜੀ ਜਿਹੜਾ ਅਰਸ਼ਦੀਪ ਹੈ ਇਹ 23 ਸਾਲ ਦਾ ਹੈ ਜਗਸੀਰ 26 ਸਾਲ ਦਾ ਹੈ ਔਰ ਡਿਪਟੀ ਸ਼ਰਮਾ 24 ਸਾਲ ਦਾ ਮੈਨੂੰ ਇਹਨਾਂ ਦੇ ਕਿਸੇ ਰਿਐਕਸ਼ਨ ਆ ਸਮਮਣੇ ਆਇਆ ਜਿਹ ਤਰ੍ਹਾਂ ਇਹਨਾਂ ਦਾ ਸ਼ੌਕ ਕਰ ਵੀ ਹੈ ਸਤ ਨੂੰ ਕਰਨਾ ਦੱਸਦੇ ਨੇ ਅਰਸ਼ਦੀਪ ਤੇ ਹੀ ਸੀ ਗੈਂਗਸਟਰ ਦਾ ਸੀ ਰਿਮਾਂਡ ਚ ਢੂੰਗਾਈ ਨਾਲ ਦੇਖਾਂਗੇ ਬਟ ਅਦਰਵਾਇਜ਼ ਇਹ ਵੋਨਰ ਬੀ ਕ੍ਰਿਮੀਨਲਸ ਤੇ ਹੈਗੇ ਆ ਜਿਸ ਤਰ੍ਹਾਂ ਇਹਦੀਆਂ ਗੱਲਾਂ ਕਰਦੇ ਆ ਜੋ ਇਹਨਾਂ ਦੀ ਪਲੈਨਿੰਗ ਸੀ ਕਿ ਅਸੀਂ ਮੱਧ ਪ੍ਰਦੇਸ਼ ਤੋਂ ਵੈਪਨ ਅੱਗੇ ਆਪਣੇ ਨਿਜੀ ਰੰਜਿਸ਼ ਤੋਂ ਯੂਜ਼ ਕਰਨੇ ਸੀ ਕਿਸ ਨੂੰ ਮਾਰਨ ਲਈ ਸੋ ਬਾਕੀ ਅਸੀਂ ਪਿੰਪੁਆਇੰਟਡਲੀ ਹਲੇ ਨਹੀਂ ਕਨਫਰਮ ਕਰ ਸਕਦੇ ਜਿਸ ਤਰ੍ਹਾਂ ਮਾਤਪਦੇਨਾ ਦੁਆਰਾ ਫਿਰ ਲੇਕ ਜੁੜਨੇ ਆ ਜੀ ਪਹਿਲਾਂ ਵੀ ਤੁਸੀਂ ਉੱਥੋਂ ਕੋਈ ਵੈਖੀਆ ਬੜੀਆਂ ਨੇ ਉਹਨਾਂ ਦੇ ਖਿਲਾਫ ਖੇਤਰੀ ਦੀ ਕਾਰਵਾਈ ਹੋ ਗਈ ਥੋ ਲੈ ਕੇ ਅਹ ਦੇਖੋ ਜੀ ਇਹ ਵੀ ਅਗੇਨ ਇਨਾਂ ਜੀ ਜਿਹੜੀ ਪ੍ਰੀਲੀਮਿਨਰੀ ਪੁੱਛਕਿਚ ਹੈ ਪਹਿਲਾਂ ਵੀ ਮੈਂ ਦੱਸਿਆ ਹੈ ਕਿ ਜਿਹੜਾ ਸੋਸ਼ਲ ਮੀਡੀਆ ਤੋਂ ਬੜੀ ਜਲਦੀ ਨਾ ਦਾ ਐਕਸੈਸ ਹੋ ਜਾਂਦਾ ਹੈ ਇੰਸਟਾਗ੍ਰਾਮ ਵਗੈਰਾ ਤੇ ਲੋਕ ਕਰਦੇ ਆ ਕਿ ਅਸੀਂ ਡੁੰਗਾਈ ਚ ਦੇਖਦੇ ਜੇ ਅਸੀਂ ਕੋਸ਼ਿਸ਼ ਕਰਾਂਗੇ ਕਿ ਪਿੱਛੇ ਜਾ ਕੇ ਉਹਨੂੰ ਵੀ ਜਿੱਥੋਂ ਸਪਲਾਈ ਕੀਤੀ ਹੈ ਫੜ ਕੇ ਲਾਈਏ ਪਹਿਲਾਂ ਹੀ ਲੋਕਾਂ ਨੂੰ ਸਪਲਾਈ ਕਰ ਦਿੱ ਨਹੀਂ ਜੀ ਹਲੇ ਤੱਕ ਐਦਾਂ ਕੁਝ ਨਹੀਂ ਪਤਾ ਲੱਗਿਆ ਬਟ ਪੁਰਾਣੇ ਕ੍ਰਾਈਮਨਲ ਦੋ ਤਾਂ ਹੈਗੇ ਹੀ ਐ ਸੋ ਦੇ ਵਾਰ ਗੋਇੰਗ ਟੂ ਯੂਜ਼ ਥਿਸ ਫਾਰ ਸਮ ਨਿਊ ਕ੍ਰਾਈਮ ਬੜਵੇਂ ਪਰਸਨ ਐਜੂਕੇਟਿਡ ਨੇ ਜਾਂ ਅਨਪੜ੍ਹ ਨੇ ਐ ਐਜੂਕੇਟਿਡ ਦੇਖੋ ਇਹ ਹੈ ਤਾਂ ਤਿੰਨੋ ਹੀ ਅਨਇੰਪਲੋਇਡ ਜਿਹੜਾ ਅਸ਼ਦੀਪ ਐ ਇਹ ਵੀ ਪਹਿਲਾਂ ਥੋੜੀ ਬਹੁਤ ਪੁੱਛ ਕੇ ਸ਼ ਪਤਾ ਲੱਗਿਆ ਪੇਂਟਰ ਵਗੈਰਾ ਦਾ ਕੰਮ ਕਰਦਾ ਸੀ ਜਿਹੜਾ ਜਗਸੀਰ ਐ ਇਹ 6 ਸਾਲ ਪਹਿਲਾਂ ਮਲੇਸ਼ੀਆ ਤੋਂ ੜਪੋਰਟ ਹੋਇਆ ਐ ਔਰ ਜਿਹੜਾ ਡਿਪਟੀ ਹੈ ਉਹ ਵੀ ਅਨਇੰਪਲੋਇਡ ਹੈ ਆਪਣੇ ਘਰ ਘਰਵਾਲਿਆਂ ਦੀ ਇਨਕਮ ਤੇ ਹੀ ਐਦਾਂ ਦੇ ਕੰਮ ਕਰਦਾ ਉਹ ਡਰਗਨ ਨਾਲ ਸੰਬੰਧ ਤੁਸੀਂ ਗ੍ਰਹਿ ਹੈ ਕੋਈ ਹਾਈ ਕਾਲੇ ਜੀ ਹਾਂਜੀ ਡਰਗਨ ਨਾਲ ਡਰਗਨ ਲਈ ਜਗਸੀਰ ਸਿੰਘ ਤੇ ਐਨਡੀਪੀਐਸ ਦਾ ਪਰਚਾ ਹੈਗਾ ਔਰ ਮਾੜਾ ਮੋਟਾ ਨਸ਼ਾ ਵੀ ਕਰਦਾ ਹੈ ਟਾਰਗੇਟ ਕਿਲਿੰਗ ਵਾਲਾ ਤਾਂ ਨਹੀਂ ਕੇਸ ਨਹੀਂ ਜੀ ਨਾਲ ਤਾਂ ਹੁਣ ਤੱਕ ਸਾਨੂੰ ਪਰਸਨਲ ਰੈਵਲਰੀ ਦਾ ਹੈ ਕੋਈ ਟਾਰਗੇਟਡ ਕਿਲਿੰਗ ਦਾ ਨਹੀਂ ਹੈ ਇਸ ਤੋਂ ਇਲਾਵਾ ਜੀ ਮੈਂ ਇਹ ਵੀ ਦੱਸਣਾ ਚਾਹਾਂਗੀ ਕਿ ਅਸੀਂ 1 ਜਨਵਰੀ ਤੋਂ ਖੰਨਾ ਪੁਲਿਸ ਨੇ ਐਕਚੁਅਲੀ ਅਗੇਂਸਟ ਪੀਓਜ਼ ਅਬਸਕਾਂਡਰ ਸ਼ੁਰੂ ਕੀਤਾ ਹੈ ਤੇ ਹੁਣ ਤਾਂ ਸਾਨੂੰ ਪਿਛਲੇ 11 ਦਿਨਾਂ ਚ ਅਸੀਂ 23 ਜਿਹੜੇ ਅਬਸਕਾਂਡਰਸ ਹੈ ਉਹਨਾਂ ਨੂੰ ਅਰੈਸਟ ਕਰਨ ਚ ਸਾਨੂੰ ਸਫਲਤਾ ਮਿਲੀ ਹੈ ਐਂਡ ਆਈ ਥਿੰਕ ਸੀ ਇਦਾਂ ਹੀ ਇਹਨਾਂ ਨੂੰ ਡੀਲੀਟ ਵੀ ਕਰਾਵਾਂਗੇ ਕੁਝ ਪੀਓਜ਼ ਔਰ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਅਸੀਂ ਜਿਹੜੇ ਆਪਣੇ ਪਗੋੜੇ ਪੇਗੇ ਉਹਨਾਂ ਨੂੰ ਅਪਰਾਧੀਆਂ ਨੂੰ ਗ੍ਰਿਫਤਾਰ ਕਰੀਏ ਪੀਓ ਦੀ ਗੱਲ ਕਰੀਏ ਕਾਫੀ ਲੰਬੇ ਸਮੇਂ ਦੇ ਕੇਸ ਵੀ ਨਹੀਂ ਜਿਹੜੇ ਹੁਣ ਤੱਕ ਫੜੇ ਨਹੀਂ ਗਏ ਹੁਣ ਇਨ ਫਿਊਚਰ ਕੀ ਪਲਾਨਿੰਗ ਹੈ ਇਹਨਾਂ ਨੂੰ ਫੜਨ ਦੀ ਜੀ ਮੇਰੇ ਆਪਣੇ ਇੱਥੇ ਹੀ ਕੁਝ ਐਦਾਂ ਦੇ ਕੇਸ ਸੀਗੇ ਇੱਕ ਮੈਂ ਕੇਸ ਦੇਖਿਆ 20 ਸਾਲ ਬਾਅਦ ਬੰਦਾ ਫੜਿਆ ਐਦਾਂ ਹੀ 5 ਸਾਲ 10 ਸਾਲ 3 ਸਾਲ ਐਦਾਂ ਦੇ ਬਹੁਤ ਕੇਸਸ ਹੈ ਆਈ نو ਇਹ ਸਾਨੂੰ ਪਹਿਲਾਂ ਵੀ ਕਰਨਾ ਚਾਹੀਦਾ ਸੀ ਬਟ ਚਲੋ ਬੈਟਰ ਲੇਟ ਦੈਨ ਐਵਰ ਹੁਣ ਅਸੀਂ ਕੋਸ਼ਿਸ਼ ਕਰਾਂਗੇ ਕਿ ਇਹਨੂੰ ਵੱਧ ਤੋਂ ਵੱਧ ਨੰਬਰ ਰੈਸਿਡਕ੍ਰੀਸ ਕਰਾਈਏ ਕਨਨ ਤੋਂ ਪੱਤਰਕਾਰ ਪਰਮਜੀਤ ਸਿੰਘ ਦੀ ਮਹਾਂਦੀ ਖਾਸ ਰਿਪੋਰਟ